ਹੈਂ? ਹਾਂਜੀ, 890 ਰੁਪਏ ਤੋਂ ਗੀਜ਼ਰ ਸ਼ੁਰੂ। ਬਿਲਕੁਲ ਸਹੀ ਸੁਣਿਆ ਤੁਸੀਂ, 890 ਰੁਪਏ ਦਾ ਗੀਜ਼ਰ ਸਿਰਫ ਹੋਣਾ। ਉਹ ਵੀ ਪਾਣੀ ਲਾਓ ਜਿੱਦਾਂ ਮਰਜ਼ੀ ਔਰ ਪਲੱਗ ਇਨ ਕਰੋ, ਜਿੱਥੋਂ ਮਰਜ਼ੀ ਪਾਣੀ ਦੇ ਦਿਓ, ਜਿੱਥੋਂ ਮਰਜ਼ੀ ਪਲੱਗ ਇਨ ਕਰ ਦਿਓ, ਜਿੱਥੇ ਮਰਜ਼ੀ ਟੰਗ ਦਿਓ, ਉੱਥੇ ਤੁਹਾਡਾ ਗੀਜ਼ਰ ਬਣ ਗਿਆ। ਨਾ ਕੋਈ ਪੁਆਇੰਟਾਂ ਦੀ ਲੋੜ, ਨਾ ਕੋਈ ਵਾਸਤਾ। ਟੂਟੀ ਮੂਹਰੇ ਲਗਾ ਲਓ, ਜਿਹੜੀ ਮਰਜ਼ੀ ਟੂਟੀ ਮੂਹਰੇ ਲਗਾ ਲਓ ਤੇ ਗੀਜ਼ਰ ਸ਼ੁਰੂ। ਪਾਣੀ ਇੱਧਰੋਂ ਜਾਏਗਾ, ਇੱਧਰੋਂ ਆ ਜਾਏਗਾ, ਠੰਡਾ ਜਾਏਗਾ, ਗਰਮ ਆ ਜਾਏਗਾ। 890 ਰੁਪਏ ਦੀ ਮਰਸ਼ੀਅਨ ਰੋਡ ਨਹੀਂ ਕੋਈ ਦੇ ਰਹੇ, ਗੀਜ਼ਰ ਦੇ ਰਹੇ ਆ, ਪੂਰਾ ਪੂਰਾ ਗੀਜ਼ਰ। ਔਰ ਚਾਹੇ ਇਹਨਾਂ ਦੇ ਭਾਂਡੇ ਧੋਵੋ, ਚਾਹੇ ਨਹਾਵੋ ਇਹਨਾਂ ਦਾ, ਚਾਹੇ ਕੱਪੜੇ ਵੀ ਧੋ ਲਓ, ਗਰਮਾ ਗਰਮ ਪਾਣੀ ਲਓ। ਤੇ ਉਸ ਤੋਂ ਬਾਅਦ ਆਪਣੇ ਸਾਡੇ ਕੋਲ ਇੱਥੇ ਬੱਸ ਨਹੀਂ ਹੈਗੀ। ਪਹਿਲਾਂ ਤੁਹਾਨੂੰ ਦੱਸ ਦਵਾਂ ਥੋੜਾ ਛੋਟਾ ਜਿਹਾ ਕਿ ਕੱਲ ਨੂੰ ਹੈਗੀ, ਕੱਲ ਨੂੰ ਲਾਸਟ ਸੰਡੇ, 29 ਤਰੀਕ, ਦਿਨ ਹੈਗਾ ਆ ਐਤਵਾਰ, 29 ਸਤੰਬਰ ਨੂੰ। ਕੱਲ ਨੂੰ ਹੈਗੀ ਸਾਡੀ ਛੁੱਟੀ। ਕੱਲ ਨੂੰ ਜਿਹੜਾ ਕਿਸੇ ਨੇ ਆਉਣ ਦੀ ਖੇਚਲ ਨਹੀਂ ਕਰਨੀ। ਸੋ ਕੱਲ ਨੂੰ ਹੈਗੀ ਆ ਸਾਡੇ ਹਰੇਕ ਸ਼ਨੀਵਾਰ ਲਾਸਟ ਜਿਹੜੀ ਆ ਸਾਡੀ ਛੁੱਟੀ ਹੁੰਦੀ ਆ, ਤਾਂ ਉਹ ਚ ਹੈਗਾ ਕੱਲ ਨੂੰ ਲਾਸਟ ਸ਼ਨੀਵਾਰ ਹੈ। ਸੋ ਕੱਲ ਨੂੰ ਹੈਗੀ ਛੁੱਟੀ। ਸੋ ਵੈਸੇ ਅਗਲੇ ਸ਼ਨੀਵਾਰ ਛੁੱਟੀ ਨਹੀਂ ਕਰਾਂਗੇ, ਕਿਉਂਕਿ ਅਗਲਾ ਸ਼ਨੀਵਾਰ ਆਏਗਾ ਦੀਵਾਲੀ ਤੋਂ ਪਹਿਲਾਂ, ਦੀਵਾਲੀ ਦੇ ਲਾਗੇ ਆਏਗਾ। ਅਗਲੇ ਸ਼ਨੀਵਾਰ ਅਸੀਂ ਹੋਵਾਂਗੇ ਓਪਨ। ਅਗਲੇ ਸ਼ਨੀਵਾਰ ਨੂੰ ਸੰਡੇ ਯਾਰ, ਸੰਡੇ ਹੋਵਾਂਗੇ ਓਪਨ। ਆਹ ਵਾਲੇ ਜਿਹੜਾ ਸੰਡੇ ਆ, ਇਹ ਹੈਗਾ ਸੀ ਬੰਦ, ਕਲੋਜ਼। ਤੇ ਸੋ ਇਸ ਲਈ ਜਿਹੜਾ ਜਿਹਨੇ ਵੀ ਆਣਾ ਆ, ਕੱਲ ਨੂੰ ਨਾ ਆਇਓ ਤੇ ਅਗਲੇ ਸੰਡੇ, ਅਗਲੇ ਮਹੀਨੇ ਜਿੰਨੇ ਸੰਡੇ ਆ, ਸਾਰੇ ਓਪਨ ਹੀ ਆ। ਅਗਲਾ ਜਿਹਨੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਸੋ ਇਸ ਤੋਂ ਬਾਅਦ ਇੱਥੇ ਬੱਸ ਨਹੀਂ ਹੈਗੀ ਟੂਟੀ ਸਾਡੇ ਕੋਲ ਇੱਥੇ ਹੈਗੀ 890 ਰੁਪਏ ਦੀ, 990 ਰੁਪਏ ਸ਼ੁਰੂ ਕਰ ਦਾਂਗੇ ਅਸੀਂ ਟੂਟੀ। ਇਹ ਹੈਗਾ ਸੀ ਗੀਜ਼ਰ, ਇਹ ਹੈਗੀ ਟੂਟੀ ਪਾਣੀ ਵਾਲੀ। ਇੱਧਰ ਪਾਣੀ ਲੱਗੇਗਾ, ਮੰਨ ਲਓ ਜਿੱਥੇ ਮਰਜ਼ੀ ਫਿੱਟ ਕਰ ਲਓ ਤੁਸੀਂ, ਇੱਥੇ ਪਾਣੀ ਜਾਏਗਾ, ਇੱਥੋਂ ਪਾਣੀ ਗਰਮ ਆਏਗਾ ਤੇ ਡਿਜੀਟਲ ਡਿਸਪਲੇ ਵੀ ਆਏਗੀ। ਲਾਸਟ ਈਅਰ ਜਿਹੜੀ ਇਹ ਬੜੀ ਫੇਮਸ ਰਹੀ ਸਾਡੀ ਟੂਟੀ, ਬਹੁਤ ਦੂਰ ਦੂਰ ਤੱਕ ਧੁੰਮਾਂ ਪਾਈਆਂ ਇਹਨਾਂ ਨੇ। ਇਹਨੂੰ ਸਾਡੀ ਟੂਟੀ ਵਾਲੀ ਵੀਡੀਓ ਨੂੰ 71 ਲੱਖ ਬੰਦੇ ਨੇ ਦੇਖਿਆ ਸੀ ਪਿਛਲੇ ਸਾਲ। ਸੋ ਜਿਹੜਾ ਐਤਕੀ ਵੀ ਆਸ ਕਰਾਂਗੇ ਕਿ ਆਪਣੀ ਜਿਹੜੀ ਆ ਇਹ ਪੂਰੀ ਪੂਰੀ ਧੁੰਮਾਂ ਪਾਏਗੀ ਟੂਟੀ। ਇਸ ਤੋਂ ਇਲਾਵਾ ਜੇ ਤੁਸੀਂ ਕਿਚਨ ਵਿੱਚ ਫਿੱਟ ਹੋਣਾ ਗੀਜ਼ਰ ਲੈਣੇ ਆ, 3 ਲੀਟਰ ਦਾ ਗੀਜ਼ਰ ਦੇਵਾਂਗੇ ਸਿਰਫ 1490 ਰੁਪਏ ਦਾ। 1490 ਦਾ ਪ੍ਰੀਮੀਅਰ ਬ੍ਰਾਂਡ ਦਾ ਗੀਜ਼ਰ ਦੇ ਦਾਂਗੇ, 3 ਲੀਟਰ ਵਾਲਾ ਗੀਜ਼ਰ ਆ। ਔਰ ਇਸ ਤੋਂ ਵੱਡੇ ਗੀਜ਼ਰ ਲੈਣੇ ਆ, 2490 ਰੁਪਏ ਦਾ 25 ਲੀਟਰ ਗੀਜ਼ਰ ਮਿਲ ਜਾਏਗਾ, 2490 ਰੁਪਏ ਦਾ ਓਨਲੀ, 2490 ਦਾ 25 ਲੀਟਰ ਗੀਜ਼ਰ ਮਿਲੇਗਾ। ਇਸ ਤੋਂ ਬਾਅਦ ਇਸ ਤੋਂ ਵੱਡੇ, ਮਤਲਬ ਇਸ ਤੋਂ ਮਹਿੰਗੇ ਗੀਜ਼ਰ ਲੈਣੇ ਆ, ਸਾਡੇ ਕੋਲ ਗੀਜ਼ਰ ਸਾਡੇ ਕੋਲ ਟੂ ਮੱਚ ਹੈਗੇ ਆ। ਸਾਡੇ ਕੋਲ ਕ੍ਰੰਪਟਨ ਦਾ, ਓਰੀਐਂਟ ਦਾ, ਬਜਾਜ ਦਾ, ਊਸ਼ਾ ਦਾ, ਬਹੁਤ ਸਾਰੇ ਗੀਜ਼ਰ ਹੈਗੇ ਆ। ਈਵਨ that ਸਾਡੇ ਕੋਲ ਪੀਸ ਰਿਪਲੇਸਮੈਂਟ ਗੀਜ਼ਰ ਅਵੇਲੇਬਲ ਹੈ। 7 ਸਾਲ ਦੀ ਟੈਂਕੀ ਮੇਰੇ ਦਿਖਾਲਦਾ ਜਾਵੇ, 7 ਸਾਲ ਵਿੱਚ ਟੈਂਕ ਲੀਕ ਕਰ ਜਾਵੇ, 7 ਸਾਲ ਦੀ ਗਾਰੰਟੀ, ਖਰਾਬ ਹੁੰਦਾ 7 ਸਾਲਾਂ 'ਚ ਪੀਸ ਨਵਾਂ ਜੇ ਟੈਂਕ ਲੀਕ ਕਰ ਜਾਵੇ। ਔਰ 2 ਸਾਲ ਦੀ ਹੈਗੀ ਇਹਦੀ ਆਪਣੇ ਬਾਕੀ ਪਾਰਟ ਦੀ ਗਾਰੰਟੀ, 2 ਸਾਲਾਂ 'ਚ ਕੋਈ ਹੋਰ ਪਾਰਟ ਖਰਾਬ ਹੋ ਜਾਵੇ ਤਾਂ ਵੀ ਗੀਜ਼ਰ ਨਵਾਂ। ਉਸ ਤੋਂ ਬਾਅਦ ਸਾਡੇ ਕੋਲ 19,950 ਦਾ ਹੈਵਲਸ ਦਾ ਇੰਡਕਸ਼ਨ ਵਾਲਾ ਗੀਜ਼ਰ ਵੀ ਅਵੇਲੇਬਲ ਹੈਗਾ ਆ। ਮੰਨ ਲਓ ਕਹਿਣ ਦਾ ਭਾਵ ਕੀ ਆ, ਉਹਦੇ ਵਿੱਚ ਐਲੀਮੈਂਟ ਵੀ ਨਹੀਂ ਲੱਗਾ ਹੈਗਾ, ਉਹਦੇ ਮੂਹਰੇ ਇੰਡਕਸ਼ਨ ਪਲੇਟ ਲੱਗੀ ਹੋਈ ਆ, ਜਿਹੜੀ ਪਾਣੀ ਗਰਮ ਗਰਮ ਕਰਕੇ ਦੇਗੀ। ਵਿੱਚ ਕੋਈ ਝੰਜਟ ਨਹੀਂ ਹੈਗਾ, ਕੋਈ ਐਲੀਮੈਂਟ ਨਹੀਂ ਘੁੰਮਿਆ, ਕੋਈ ਐਲੀਮੈਂਟ ਸ਼ਾਰਟ ਹੋਣ ਦਾ ਟੈਨਸ਼ਨ ਨਹੀਂ, ਸ਼ੌਕ ਪ੍ਰੂਫ, ਸਭ ਕੁਝ <clears throat> ਮਤਲਬ ਕਿ ਸਿਰਾ ਰਹੇਗਾ ਗੀਜ਼ਰ। ਉਹ ਹੈਗਾ 19,950 ਰੁਪਏ ਦਾ। ਸੋ ਐਦਾਂ ਦੇ ਪ੍ਰੋਡਕਟ ਲੈਣ ਲਈ ਤੁਹਾਨੂੰ ਆਉਣਾ ਪਏਗਾ Kot Fatuhi Parmar Electronics ਵਾਲਿਆਂ ਦੇ। ਸੋ ਜਲਦੀ ਆਓ, ਸ਼ਾਪਿੰਗ ਕਰੋ, ਇਦਾਂ ਦੇ ਵਧੀਆ ਵਧੀਆ ਸਮਾਨ ਹੈ, ਘਰ ਲੈ ਜਾਓ।